ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਸਤਿਕਾਰਯੋਗ ਸਾਥੀਓ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਕੁਝ ਦਿਨਾਂ ਤੋਂ ਇੱਕ ਵੀਡੀਓ ਵਾਇਰਲ ਹੋ ਰਹੀ ਸੀਗੀ ਕਿ ਇੱਕ ਅਮਰੂਦ ਤੋੜਨ ਵਾਸਤੇ ਇੱਕ ਦਸ ਸਾਲ ਦੇ ਬੱਚੇ ਨੂੰ ਬਹੁਤ ਬੁਰੀ ਤਰ੍ਹਾਂ ਤਰੀਕੇ ਨਾਲ ਕੁੱਟਿਆ ਮਾਰਿਆ ਗਿਆ। ਸੋ ਉਸ ਪਰਿਵਾਰ ਦੇ ਨਾਲ ਲਗਾਤਾਰ ਸਾਡੀ ਗੱਲਬਾਤ ਚੱਲਦੀ ਪਈ ਸੀਗੀ ਅਤੇ ਪ੍ਰਸ਼ਾਸਨ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ। ਸੋ ਅੱਜ ਜਿਹੜੀ ਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਅਸੀਂ ਇੱਕ ਲੈਟਰ ਕੱਢਿਆ ਗਿਆ, S S P Sangrur, D G P Punjab, S C commission Punjab ਅਤੇ ਇਸਤਰੀ ਬਾਲ ਵਿਕਾਸ ਪੰਜਾਬ, ਇਹਨਾਂ ਨੂੰ ਅਸੀਂ ਜਿਹੜੇ ਲੈਟਰ ਹੈਗੇ ਇਹ ਅੱਜ ਕੱਢ ਦਿੱਤੇ ਗਏ ਹੈਗੇ। ਸੋ ਅੱਜ ਸਾਡੇ ਨਾਲ ਉਸ ਪਰਿਵਾਰ ਦੇ ਜਿਹੜੇ ਕਿ ਬੱਚਾ ਸੀਗਾ, ਉਹਦੇ ਪਿਤਾ ਜੀ ਸਾਡੇ ਨਾਲ ਖੜ੍ਹੇ ਹੈਗੇ। ਅਤੇ ਵੀਰ ਜੀ, ਆਪਣੇ ਨਾਲ ਕੀ ਕੁਛ ਹੋਇਆ ਸੀਗਾ, ਦੱਸੋ ਇੱਕ ਵਾਰੀ।
ਕਿਵੇਂ ਜੀ?
ਆਪਣੇ ਨਾਲ ਕੀ ਘਟਨਾ ਵਾਪਰੀ ਹੈਗੀ ਇਹ?
ਉਹ ਤਾਂ ਜੀ ਅਮਰੂਦ ਤੋੜਨ ਪਿੱਛੇ ਸੀਗਾ ਜੀ। ਉੱਤੋਂ ਸਮਾਂ ਸਾਨੂੰ ਚੂੜੇ 'ਚ ਮਾਰ ਬੋਲਦੇ ਨੇ ਜੀ।
ਹਾਂ,
ਠੀਕ ਹੈ ਵੀਰ ਜੀ। ਅਤੇ ਹੁਣ ਸਾਡਾ ਤਾਂ ਇਹੀ ਹੈ ਪ੍ਰਸ਼ਾਸਨ ਨਾਲ ਅੱਗੇ ਅਰਦਾਸ ਆ ਵੀ ਸਾਡੀ ਅੱਗੇ ਕਾਰਵਾਈ ਵਧਾਈ ਜਾਵੇ ਜੀ, ਉੱਥੇ ਤੱਕ ਰੋਕੀ ਜਾ ਰਹੀ ਹੈ ਜੀ।
ਸੋ ਅੱਜ ਤੋਂ ਜਿਹੜੀ ਕਾਰਵਾਈ ਹੈਗੀ ਭੀਮ ਰਾਓ ਵੈਲਫੇਅਰ ਸੁਸਾਇਟੀ ਦੇ ਥਰੂ ਜਿਹੜੀ ਚੱਲ ਪਈ ਹੈਗੀ। ਅਤੇ ਬਾਕੀ ਸਾਡੇ ਨਾਲ ਜਿਹੜੇ ਪਿੰਡ ਦੇ ਪਤਵੰਤੇ ਸੱਜਣ ਨੇ, ਨੌਜਵਾਨ ਨੇਗੇ, ਉਹ ਸਾਡੇ ਨਾਲ ਇਸ ਟਾਈਮ ਮੌਜੂਦ ਨੇਗੇ। ਕਿਉਂਕਿ ਜਦੋਂ ਸਰਪੰਚ ਸਾਹਿਬ ਨੇ ਉਹਨਾਂ ਨੂੰ ਉੱਥੇ ਬੁਲਾਇਆ ਤਾਂ ਉਸ ਟਾਈਮ ਵੀ ਉਹਨਾਂ ਨੂੰ ਇਹੀ ਕਿਹਾ ਗਿਆ ਕਿ ਵੀ ਅਸੀਂ ਚਮਾਰ ਚੂੜੀਆਂ ਦੇ ਵਿਹੜੇ ਵਿੱਚ ਨਹੀਂ ਜਾਂਦੇ ਹੈਗੇ। ਇਹ ਮੈਂ ਨਹੀਂ ਕਹਿ ਰਿਹਾ ਹੈਗਾ, ਇਹ ਪਿੰਡ ਦੇ ਜਿਹੜੇ ਪਤਵੰਤੇ ਸੱਜਣ ਹੈਗੇ। ਵੀਰ ਜੀ, ਕੀ ਕਿਹਾ ਗਿਆ ਸੀਗਾ ਇਹ?
ਸਾਨੂੰ ਉੱਥੇ ਸਾਰਾ ਤੋਂ ਇਹੀ ਬੋਲ ਕੇ ਕਿਹਾ ਜੀ ਵੀ ਅਸੀਂ ਚੂੜੇ ਚਮਿਆਰਾਂ 'ਤੇ ਜਾਣਾ ਹੀ ਨਹੀਂ। ਫਿਰ ਅਸੀਂ ਸਾਰਾ ਕੁਝ ਫੈਸਲਾ ਲੈਣ ਨੂੰ ਤਿਆਰ ਸੀ। ਇਹਦੇ ਵਿੱਚ ਇਹਨਾਂ ਜੋ ਕਿ ਕੋਈ ਵੀ ਲਾ ਲਓ ਜੀ, ਆਪਾਂ ਸਾਰਾ ਪੰਚਾਇਤ ਬੈਠੀ ਸੀ, ਉਸ ਉਹਨਾਂ ਦਾ ਇਨਕਾਰ ਕੀਤਾ ਗਿਆ ਜੀ ਸਾਰੇ ਦੇ ਵਿੱਚ ਵੀ ਅਸੀਂ ਫੈਸਲਾ ਨਹੀਂ ਲੈਣਾ, ਤੇ ਅੱਗੇ ਜੋ ਬਣਦੀ ਕਾਰਵਾਈ ਸਾਡੇ ਕੋਈ ਵੀ ਕਰੀ ਨਹੀਂ ਗਈ ਜੀ ਕਾਰਵਾਈ। ਇਸ ਕਰਕੇ ਅਸੀਂ ਇਹ ਕਦਮ ਸਾਨੂੰ ਚੁੱਕਣਾ ਪੈ ਰਿਹਾ ਜੀ, ਸਾਡੀ ਵੱਧ ਤੋਂ ਵੱਧ ਹੈਲਪ ਕਰੀ ਜਾਵੇ ਜੀ।
ਸੋ ਜਿਹੜੀ ਇਹ ਕਾਰਵਾਈ ਹੈਗੀ, ਇਹ ਕਾਰਵਾਈ ਇੱਕ ਦੇ ਨਾਂ 'ਤੇ ਨਹੀਂ ਹੈਗੀ, ਇਹ ਦੋਨੇ ਮੀਆਂ ਬੀਵੀ ਦੇ ਨਾਂ ਦੇ ਉੱਤੇ ਕਾਰਵਾਈ ਹੋ ਰਹੀ ਹੈਗੀ। ਔਰ ਇਸ ਕਾਰਵਾਈ ਦੇ ਵਿੱਚ ਦੋਏ ਦੋਸ਼ੀ ਨੇ। ਇਹ ਦੋਨੇ ਦੋਸ਼ੀ ਜਿਹੜਾ ਜਾਤੀ ਸੂਚਕ ਸ਼ਬਦ ਬੋਲਦੇ ਹੈਗੇ, ਉਹਨਾਂ ਦੇ ਖਿਲਾਫ ਜਿਹੜੀ S C S T act ਦੇ ਤਹਿਤ ਇਹ ਜਿਹੜਾ ਪਰਚਾ ਇਹ ਦਰਜ ਹੋਣਾ ਹੈਗਾ। ਬਾਕੀ ਪੰਚਾਇਤ ਨੇ ਬੁਲਾਏ ਉਹਨਾਂ ਨੂੰ, ਉਹਨਾਂ ਨੂੰ ਵੀ ਇਹੀ ਕਿਹਾ ਗਿਆ ਵੀ ਅਸੀਂ ਚਮਾਰ ਚੂੜਿਆਂ ਦੇ ਵਿਹੜੇ ਵਿੱਚ ਨਹੀਂ ਜਾਂਦੇਗੇ। ਉਸ ਇੱਕ ਹੰਕਾਰੇ ਹੋਏ ਬੰਦੇ ਦੀ ਧੌਣ ਦੇ ਵਿੱਚ ਜਿਹੜਾ ਕੀਲਾ ਹੈਗਾ, ਉਹ ਕੀਲਾ ਕੱਢਣ ਵਾਸਤੇ ਅੱਜ ਅਸੀਂ ਬਿਲਕੁਲ ਤਿਆਰ ਖੜ੍ਹੇ ਹੈਗੇ। ਬਾਕੀ ਤੁਸੀਂ ਆਪਣੇ ਆਪਣੇ ਜਿਹੜੇ ਕਿ ਸਾਡੇ ਸਾਥੀ ਹੈਗੇ, ਐਨ ਆਰ ਆਈ ਵੀਰ ਨੇਗੇ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਿਹੜੇ ਸੰਗਰੂਰ ਦੇ ਐਸ ਐਸ ਪੀ ਹੈਗੇ, ਉਹਨਾਂ ਨੂੰ ਵੀ ਥੋੜ੍ਹਾ ਜਿਹਾ ਤੁਸੀਂ ਫੋਨ ਕਰਕੇ ਖਿੱਚੋ ਕਿ ਤਾਂ ਜੋ ਕਿ ਵੀ ਇੱਕ ਗਰੀਬ ਪਰਿਵਾਰ ਨੂੰ ਇਨਸਾਫ ਮਿਲ ਸਕੇ, ਕਿਉਂਕਿ ਇਹ ਵੀਰ ਸਾਡਾ ਇੱਕ ਮਜ਼ਦੂਰੀ ਕਰਦਾ ਹੈਗਾ, ਦਿਹਾੜੀ ਕਰਦਾ ਹੈਗਾ, ਕੋਈ ਸਾਹੂਕਾਰ ਤਾਂ ਹੈ ਨਹੀਂ ਗਾ। ਅੱਜ ਜਿਹੜੀ ਇਹਨਾਂ ਦੀ ਬਾਂਹ ਫੜੀ ਗਈ ਹੈਗੀ ਭੀਮ ਰਾਓ ਵੈਲਫੇਅਰ ਸੁਸਾਇਟੀ ਵੱਲੋਂ ਹੈਗੀ, ਔਰ ਜਿੰਨੀਆਂ ਵੀ ਸਮਾ ਸੰਗਰੂਰ ਦੇ ਵਿੱਚ ਐਸੀ ਜਥੇਬੰਦੀਆਂ ਨੇਗੀਆਂ, ਉਹਨਾਂ ਵੱਲੋਂ ਇਹਨਾਂ ਨੂੰ ਅਸੀਂ ਹੌਸਲਾ ਦਿੰਦੇ ਹੈਗੇ ਕਿ ਅਸੀਂ ਸਾਰੇ ਇਕੱਠੇ ਹੋ ਕੇ ਅਸੀਂ ਇਹਨਾਂ ਦਾ ਜਿਹੜਾ ਕੇਸ ਹੈਗਾ, ਕੇਸ ਵੀ ਲੜਾਂਗੇ ਔਰ ਅਸੀਂ ਇਹਨਾਂ ਨੂੰ ਇਨਸਾਫ ਦਿਵਾਵਾਂਗੇ। ਸੋ ਬਾਕੀ ਸਾਡੇ ਨਾਲ ਹੋਰ ਸਾਥੀ ਖੜ੍ਹੇ ਹੈਗੇ। ਹਾਂਜੀ ਵੀਰ ਜੀ, ਕੀ ਨਾਮ ਆਪਣਾ ਜੀ?
ਜੀ ਗੁਰਪ੍ਰੀਤ ਜੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਇਹ ਬੱਚੇ ਨਾ ਅਮਰੂਦ ਤੋੜ ਰਹੇ ਸੀਗੇ ਆਪਣੇ ਸੜਕ ਦੇ ਉੱਪਰ ਅਮਰੂਦ ਲੱਗਿਆ ਹੋਇਆ ਸੀਗਾ, ਅੱਧਾ ਉਹਨਾਂ ਦੇ ਅੰਦਰ ਸੀਗਾ, ਅੱਧਾ ਬਾਹਰ ਸੀਗਾ।
ਹਾਂਜੀ।
ਉਹ ਚੋਂ ਚਲੋ ਬੱਚਿਆਂ ਨੇ ਤੋੜ ਲਿਆ ਤੇ ਇਹਨਾਂ ਨੇ ਫੜ ਕੇ ਉਹ ਬੱਚਾ ਬਹੁਤ ਜ਼ਿਆਦਾ ਬੁਰੀ ਤਰ੍ਹਾਂ ਕੁੱਟਿਆ ਮੀਆਂ ਜੀ ਨੇ।
ਹੋ ਇਹ ਤਾਂ ਸਾਰਿਆਂ ਨੂੰ ਪਤਾ ਹੀ ਹੈਗਾ ਕਿ ਜਿਹੜਾ ਬੱਚੇ ਨਾਲ ਹੋਇਆ ਗਾ, ਉਸ ਤੋਂ ਬਾਅਦ ਵੀ ਜਿਹੜਾ ਸਮਝੌਤਾ ਹੋਣਾ ਸੀਗਾ, ਸਮਝੌਤੇ ਦੇ ਉੱਤੇ ਵੀ ਸਾਰਾ ਕੁਝ ਹੋ ਚੁੱਕਿਆ ਸੀਗਾ, ਸਮਝੌਤਾ ਲਿਖਿਆ ਵੀ ਗਿਆ ਸੀਗਾ ਕਾਗਜ਼ਾਂ ਦੇ ਵਿੱਚ, ਅਤੇ ਉਹਦੀ ਪ ਜਿਹੜੀ ਕਿ ਰਿਪੋਰਟ ਹੈਗੀ ਉਹ ਵੀ ਅਸੀਂ ਨਾਲ ਲਗਾਵਾਂਗੇ। ਅਤੇ ਉਸ ਤੋਂ ਬਾਅਦ ਵੀ ਸਾਨੂੰ ਉਸ ਬੰਦੇ ਨੇ ਇਹ ਗੱਲ ਕਹੀ ਹੈਗੀ ਕਿ ਵੀ ਅਸੀਂ ਸਰਪੰਚ ਦੇ ਘਰੇ ਨਹੀਂ ਜਾਂਦੇ, ਕਿਉਂਕਿ ਸਰਪੰਚ ਜਿਹੜਾ ਹੈਗਾ ਉਹ ਐਸਸੀ ਕਾਸਟ ਦਾ ਹੈਗਾ, ਰਵਿਦਾਸੀਆ ਸਮਾਜ ਦੇ ਵਿੱਚੋਂ ਆਉਂਦੇ ਹੈਗੇ, ਐਸਸੀ ਕਾਸਟ ਦਾ ਹੈਗਾ, ਵੀ ਅਸੀਂ ਇਹਨਾਂ ਦੇ ਚਮਾਰ ਚੂੜਿਆਂ ਦੇ ਵਿਹੜੇ ਦੇ ਵਿੱਚ ਅਸੀਂ ਜਾਣਾ ਨਹੀਂ ਹੈਗਾ। ਸੋ ਅੱਜ ਜਿਹੜਾ ਕਿ ਹੁਣ ਪ੍ਰਸ਼ਾਸਨ ਵੀ ਫੋਨ ਕਰਦੇ ਹੈਗੇ ਵੀ ਸਮਝੌਤਾ ਕਰ ਲਓ, ਪਰ ਹੁਣ ਸਾਡਾ ਜਿਹੜਾ ਸਮਝੌਤਾ ਹੈ, ਹਾਂਜੀ ਸਮਝੌਤਾ ਕਰਨਾ ਚਾਹੋਗੇ ਤੁਸੀਂ?
ਨਾ ਵੀਰੇ, ਹੁਣ ਤਾਂ
ਕਿਉਂ ਜੀ?
ਉਹ ਪਹਿਲਾਂ ਹੀ ਆਪਾਂ ਵਿਹੜੇ 'ਚ ਵੀ ਬੁਲਾਏ ਤੇ ਜੀ, ਐਸ ਐਚ ਓ ਨੂੰ ਵੀ ਜਵਾਬ ਦੇ ਦਿੱਤਾ ਜੀ ਉਹਨਾਂ ਨੇ ਤਾਂ।
ਹਾਂਜੀ, ਠੀਕ ਹੈ।
ਉਹ ਵੀ ਕਹਿ ਰਿਹਾ ਸੀ, ਕਹਿੰਦਾ ਜੀ ਵੀ ਚਲੋ ਮੈਂ ਸਾਈਨ ਆ ਗੱਡੀ ਦੇ ਵਿੱਚ ਹੀ ਸਾਈਨ ਕਰਨੇ ਨੇ, ਇੱਥੇ ਵਿਹੜੇ ਦੇ ਵਿੱਚ ਆ ਕੇ ਸਾਈਨ ਕਰ ਜੇ, ਠੀਕ ਹੈ ਜੀ। ਗੱਲ ਇੰਨੀ ਕੁ ਤੀ ਜੀ, ਠੀਕ ਆ। ਉਹ ਕਹਿੰਦੇ ਵੀ ਅਸੀਂ ਚਮਾਰਾਂ ਦੇ ਜਾਂਦੇ ਨਹੀਂ ਹੈਗੇ ਜੀ, ਚੂੜੇ ਚਮਾਰਾਂ।
ਸੋ ਬਾਕੀ ਜਿਹੜੇ ਵਾਰ-ਵਾਰ ਜਿਹੜੇ ਜਿਹੜਾ ਢੇੜ ਬੋਲਿਆ, ਜੋ ਵੀ ਸ਼ਬਦ ਬੋਲੇ ਜਾ ਰਹੇ ਹੈਗੇ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈਗਾ ਕਿ ਜਿਹੜਾ ਇਹ ਬੋਲਦੇ ਹੰਕਾਰੇ ਹੋਏ ਬੰਦੇ, ਇਹਦੀ ਧੌਣ ਦੇ ਵਿੱਚ ਜਿਹੜਾ ਕੀਲਾ ਹੈਗਾ ਬਹੁਤ ਜਲਦੀ ਨਿਕਲਣ ਵਾਲਾ ਹੈਗਾ।
ਢੇਡ ਵੀ ਬੋਲੇ ਜੀ ਉਹਨਾਂ ਨੇ।
ਸੋ ਐਨ ਆਰ ਆਈ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਜਿਹੜੇ ਵੀਡੀਓ ਦੇਖਦੇ ਹੈਗੇ, ਵੀਡੀਓ ਨੂੰ ਅੱਗੇ ਸ਼ੇਅਰ ਵੀ ਕਰਿਓ, ਔਰ ਇਸ ਪਰਿਵਾਰ ਦਾ ਜਿਹੜਾ ਸਾਥ ਹੈਗਾ, ਇਸ ਪਰਿਵਾਰ ਨੂੰ ਤੁਹਾਡੇ ਸਾਥ ਦੀ ਲੋੜ ਹੈਗੀ, ਔਰ ਇਸ ਪਰਿਵਾਰ ਨੂੰ ਤੁਹਾਡਾ ਸਾਥ ਬਹੁਤ ਜ਼ਰੂਰੀ ਚਾਹੀਦਾ ਹੈਗਾ। ਇਹਨਾਂ ਸ਼ਬਦਾਂ ਨਾਲ ਮੈਂ ਇੱਥੇ ਆਪਣੇ ਬਾਣੀ ਨੂੰ ਵਿਰਾਮ ਦਿੰਦਾ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤੀ। ਸਾਥੀਓ, ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈਗਾ ਕਿ ਵੀ ਇੱਕ ਅਮਰੂਦ ਤੋੜਨ ਪਿੱਛੇ ਬੱਚੇ ਦੀ ਕੁੱਟਮਾਰ ਹੋਈ ਸੀਗੀ ਬਹੁਤ ਬੁਰੀ ਤਰੀਕੇ ਨਾਲ। ਸੋ ਅੱਜ ਇਹ ਬੱਚਾ ਫਿਰ ਚਾਰ ਤਿੰਨ ਚਾਰ ਦਿਨਾਂ ਬਾਅਦ ਦੁਬਾਰਾ ਫਿਰ ਇਹ ਬੱਚਾ ਅੱਜ ਸੰਗਰੂਰ ਸਿਵਲ ਹਸਪੀਟਲ ਦੇ ਵਿੱਚ ਐਡਮਿਟ ਹੋਇਆ ਗਾ, ਕਿਉਂਕਿ ਇਹਦੇ ਸਿਰ ਦੇ ਵਿੱਚ ਜਿਹੜੀਆਂ ਸੱਟਾਂ ਸੀਗੀਆਂ ਜ਼ਿਆਦਾ ਵੱਜੇ ਹੋਣ ਕਾਰਨ ਇਹਨੂੰ ਜਦੋਂ ਤੁਰਨ ਫਿਰਨ ਦੇ ਵਿੱਚ, ਖਾਣ ਪੀਣ ਦੇ ਵਿੱਚ ਤਕਲੀਫ ਹੁੰਦੀ ਹੈਗੀ, ਤਾਂ ਅੱਜ ਇਹ ਬੱਚਾ ਸੰਗਰੂਰ ਸਿਵਲ ਹਸਪੀਟਲ ਦੇ ਵਿੱਚ ਐਡਮਿਟ ਹੋਇਆ ਗਾ। ਅਤੇ ਸਾਡੇ ਨਾਲ ਇਸ ਟਾਈਮ ਭੀਮ ਰਾਓ ਵੈਲਫੇਅਰ ਸੁਸਾਇਟੀ ਦੇ ਇਹ ਸਾਡੇ ਜਿਹੜੇ ਮੈਂਬਰ ਨੇਗੇ ਰਾਜਵੀਰ ਸਿੰਘ ਰਾਜੂ, ਗੁਰਜੰਟ ਸਿੰਘ ਸਾਂਗਾ ਜੀ, ਇਹ ਇੱਥੇ ਪਤਾ ਲੈਣ ਆਏ ਨੇਗੇ। ਸੋ ਆਪਾਂ ਉਹ ਜਿਹੜਾ ਬੱਚਾ ਹੈਗਾ ਉਹਨਾਂ ਦੇ ਪਿਤਾ ਜੀ ਨਾਲ, ਅ, ਮਾਤਾ ਜੀ ਨਾਲ ਗੱਲ ਕਰਾਵਾਂਗੇ। ਹਾਂਜੀ ਭੈਣ ਜੀ, ਕੀ ਗੱਲਬਾਤ ਹੋਈ ਹੈ ਬੱਚੇ ਨੂੰ ਜੀ?
ਇਹਨੂੰ ਜੀ ਢਿੱਡ 'ਚ ਪ੍ਰੋਬਲਮ ਆਈ ਹੈ ਜੀ। ਨਾਲੇ ਤਾਂ ਇਹਦੇ ਢਿੱਡ 'ਚ ਦਰਦ ਹੋ ਰਿਹਾ ਜੀ, ਨਾਲੇ ਚੱਕਰ ਆਉਂਦੇ ਨੇ ਜੀ, ਅਤੇ ਜਦੋਂ ਤੁਰਦਾ ਉਦੋਂ ਵੀ ਚੱਕਰ ਆਉਂਦੇ ਨੇ ਜੀ।
ਖਾਣ ਪੀਣ ਦੇ ਵਿੱਚ ਦਿੱਕਤ ਆ ਰਹੀ ਹੈਗੀ?
ਹਾਂਜੀ।
ਹਾਂ,
ਅਤੇ ਜਦੋਂ ਮਤਲਬ ਕਿ ਲੈਟਰਿੰਗ ਬਾਥਰੂਮ ਕਰਦਾ ਉਦੋਂ ਵੀ ਤਕਲੀਫ ਹੁੰਦੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਸੋ ਤੁਸੀਂ ਦੇਖਿਆ ਹੈਗਾ ਕਿ ਜਿੱਦਾਂ ਕਿ ਬੱਚੇ ਨੂੰ ਖਾਣ ਪੀਣ ਦੇ ਵਿੱਚ ਤਕਲੀਫ ਹੁੰਦੀ ਹੈਗੀ, ਲੈਟਰਿਨ ਬਾਥਰੂਮ ਜਾਣ ਵੇਲੇ ਤਕਲੀਫ ਹੁੰਦੀ ਹੈਗੀ, ਅਤੇ ਇੱਦਾਂ ਤਕਲੀਫ ਜ਼ਿਆਦਾ ਹੋਣ ਕਾਰਨ ਇਹਨਾਂ ਨੂੰ ਦੁਬਾਰਾ ਫਿਰ ਐਡਮਿਟ ਕਰਵਾਇਆ ਗਿਆ ਹੈਗਾ। ਅਤੇ ਸਾਡੇ ਜਿਹੜੇ ਸੰਸਥਾ ਦੇ ਜਿਹੜੇ ਮੈਂਬਰ ਹੈਗੇ ਉਹ ਵੀ ਇੱਥੇ ਪਹੁੰਚੇ ਹੈਗੇ। ਸੋ ਸਾਰਿਆਂ ਨੂੰ ਜਿਹੜੇ ਜਿੱਥੇ ਵੀ ਸਾਡੇ ਇਹ ਸਤਿਕਾਰਯੋਗ ਸਾਥੀ ਜਿੱਥੇ ਵੀ ਸਾਡੇ ਵੀਡੀਓ ਦੇਖਦੇ ਹੈਗੇ, ਉਹਨਾਂ ਨੂੰ ਬੇਨਤੀ ਹੈਗੀ ਕਿ ਇਹ ਗਰੀਬ ਪਰਿਵਾਰ ਦਾ ਜਿਹੜਾ ਜ਼ਰੂਰ ਮਦਦ ਕੀਤੀ ਜਾਵੇ ਔਰ ਇਹਨਾਂ ਦੀ ਹਾਂ ਦੇ ਵਿੱਚ ਹਾਂ ਦਾ ਨਾਅਰਾ ਮਾਰਿਆ ਜਾਵੇ, ਕਿਉਂਕਿ ਇੱਕ ਜਿਹੜਾ ਘੜਾਮ ਚੌਧਰੀ ਸੀਗਾ ਜਿਹਨੇ ਕਿ ਉਹਦਾ ਅਸੀਂ ਵੱਡੇ ਵੱਡੇ ਲੰਗਰ ਲਾਉਂਦੇ ਹੈਗੇ, ਇੱਕ ਅਮਰੂਦ ਤੋੜਨ ਪਿੱਛੇ ਉਸ ਬੱਚੇ ਦੀ ਇੰਨੀ ਕੁ ਮਾਰੀ ਕੁੱਟਮਾਰ ਕੀਤੀ ਗਈ ਹੈਗੀ ਕਿ ਸਾਨੂੰ ਉਹ ਲੰਗਰ ਲਾਉਣ ਦਾ ਵੀ ਕੋਈ ਫਾਇਦਾ ਨਹੀਂ ਹੈਗਾ। ਇੱਕ ਗਰੀਬ ਪਰਿਵਾਰ ਅੱਜ ਇੱਕੀ ਤਰੀਕ ਤੋਂ ਲੈ ਕੇ ਤਕਰੀਬਨ ਅੱਠ ਨੌ ਦਿਨ ਹੋ ਗਏ ਦਰ ਦਰ ਭਟਕ ਰਿਹਾ ਹੈਗਾ, ਇਨਸਾਫ ਮੰਗ ਰਿਹਾ ਹੈਗਾ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੋਗੇ ਤੁਸੀਂ ਜੀ?
ਇਹ ਜੀ ਬਸ ਜੀ ਸਿੱਧਾ ਹੀ ਪਰਚੀ ਹੋਵੇ ਜੀ।
ਠੀਕ ਹੈ ਜੀ। ਹਾਂਜੀ ਗੁਰਜੰਟ ਸਿੰਘ ਜੀ, ਤੁਸੀਂ ਕੀ ਕਹਿਣਾ ਚਾਹੋਗੇ ਜੀ?
ਇਹੋ ਜਿਹੇ ਜਿਹੜੇ ਘੜੰਮ ਚੌਧਰੀ ਬੱਚਿਆਂ ਨੂੰ ਇੱਕ ਅਮਰੂਦ ਤੋੜਨ ਪਿੱਛੇ ਕੁੱਟਦੇ ਨੇ, ਇਹੋ ਜਿਹੇ ਬੰਦਿਆਂ ਨੂੰ ਤਾਂ ਮਤਲਬ ਬਣਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ, ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਕਿ ਇਹਨਾਂ ਦੇ ਖਿਲਾਫ ਪਰਚਾ ਦਰਜ ਹੋਵੇ। ਕਿਉਂਕਿ ਇੱਕ ਜਵਾਕ ਦੇ ਵਿੱਚ ਲੋਕ ਤਾਂ ਲੰਗਰ ਲਾਉਂਦੇ ਨੇ ਫਲਾਂ ਫਰੂਟਾਂ ਦਾ, ਅਤੇ ਉਹ ਇੱਕ ਅਮਰੂਦ ਪਿੱਛੇ ਇਸ ਬੱਚੇ ਦੀ ਕੁੱਟਮਾਰ ਕੀਤੀ ਹੈ, ਜਿਹੜਾ ਬੱਚਾ ਨੌ ਦਿਨ ਤੋਂ ਮਤਲਬ ਭਵਿੱਖ ਦੇ ਨਾਲ ਲੜ ਰਿਹਾ, ਜਿਹਨੂੰ ਬਾਥਰੂਮ ਜੋ ਜਾਣ ਦੀ, ਲੈਟਰਿੰਗ ਜਾਣ ਦੀ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ ਅਤੇ ਖਾਣ ਪੀਣ ਦੇ ਵਿੱਚ ਉਹ ਕਿਤੇ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਕੀਤੀ ਜਾਵੇ। ਅਤੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਅਗਰ ਜੇ ਨਹੀਂ ਇਹ ਕਾਰਵਾਈ ਕਰਦੇ ਤਾਂ ਅਸੀਂ ਅਗਲਾ ਜਿਹੜਾ ਸਾਡਾ ਹੋਊਗਾ ਅਸੀਂ ਧਰਨਿਆਂ ਦਾ ਉਹ ਵਿੱਢਾਂਗੇ। ਡਾਕਟਰ ਭੀਮ ਰਾਓ ਵੈਲਫੇਅਰ ਸੁਸਾਇਟੀ ਦੇ ਜਿਹੜੇ ਸਾਡੇ ਜ਼ਿਲ੍ਹਾ ਪ੍ਰਧਾਨ ਨੇ ਸਰਦਾਰ ਚਰਨਜੀਤ ਸਿੰਘ NAFRIA, ਅਤੇ ਉਹਨਾਂ ਦੇ ਨਾਲ ਦਾਸ ਸਰਦਾਰ ਗੁਰਜੰਟ ਸਿੰਘ ਸਾਂਗਾ ਅਤੇ ਮੇਰੇ ਨਾਲ ਸਰਦਾਰ ਰਾਜਵੀਰ ਸਿੰਘ ਰਾਜੂ, ਅਸੀਂ ਇੱਥੇ ਹਾਜ਼ਰ ਹਾਂ ਅਤੇ ਵੈਲਫੇਅਰ ਸੁਸਾਇਟੀ ਇਹਨਾਂ ਦਾ ਪੂਰਨ ਸਹਿਯੋਗ ਕਰੂਗੀ ਇਸ ਗੱਲ ਦੇ ਵਿੱਚ। ਜਿੱਥੇ ਵੀ ਮਤਲਬ ਇਹਨਾਂ ਨੂੰ ਲੋੜ ਪਊਗੀ ਅਤੇ ਇਹ ਵੈਲਫੇਅਰ ਸੁਸਾਇਟੀ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੀ ਹੈ ਅਤੇ ਅਸੀਂ ਪੂਰੀ ਮਦਦ ਨਾਲ ਕਰਾਂਗੇ। ਜਿੰਨਾ ਤੱਕ ਪਰਚਾ ਦਰਜ ਨਹੀਂ ਹੁੰਦਾ ਅਤੇ ਅਸੀਂ ਪੂਰੀ ਪੈਰਵੀ ਕਰਾਂਗੇ।
ਜੇ ਕੱਲ੍ਹ ਨੂੰ ਮਤਲਬ ਬੰਦੇ ਜ਼ਮਾਨਤਾਂ ਵੀ ਲਾਉਂਦੇ ਨੇ ਜਾਂ ਕਿਸੇ ਉਸ ਤੋਂ ਬਾਅਦ ਕਰਦੇ ਨੇ, ਤਾਂ ਇਹਨਾਂ ਨੂੰ ਪੂਰਨ ਸਹਿਯੋਗ ਅਸੀਂ ਕੋਰਟ ਵੱਲੋਂ ਵੀ ਪੂਰਾ ਸਹਿਯੋਗ ਕਰਾਂਗੇ ਅਤੇ ਅਸੀਂ ਉਹਨਾਂ ਦੀਆਂ ਜ਼ਮਾਨਤਾਂ ਤੱਕ ਵੀ ਰਿਜੈਕਟ ਕਰਾਵਾਂਗੇ ਅਤੇ ਪੂਰੇ ਕੇਸ ਦੀ ਪੈਰਵਾਈ ਅਸੀਂ ਆਪਣੇ ਜ਼ਿੰਮੇ ਲੈਂਦੇ ਹਾਂ ਇਸ ਚੀਜ਼ ਦੀ।
S C S T act ਲਗਵਾਉਣ ਦੀ
ਐਸਸੀ ਐਕਟ ਦੇ ਉੱਤੇ ਪਰਚਾ ਦਰਜ ਹੋਊਗਾ ਅਤੇ ਜਿਹੜਾ ਵੀ ਇਹਦੇ 'ਤੇ ਕੋਈ ਉਹ ਢਿੱਲ ਵਰਤੂਗਾ, ਉਹਦੇ ਖਿਲਾਫ ਵੀ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ।
ਠੀਕ, ਬਹੁਤ ਬਹੁਤ ਧੰਨਵਾਦ ਜੀ ਗੁਰਜੰਟ ਸਿੰਘ ਜੀ। ਹਾਂਜੀ, ਤੁਸੀਂ ਕਹਿਣਾ ਚਾਹੋਗੇ?
ਉਹ ਤਾਂ ਐਂ ਸੀਗਾ ਜੀ, ਅੱਜ ਜਿਹੜਾ ਅੱਜ ਦੁਬਾਰੋਂ ਲੈ ਕੇ ਆਏ ਨਾ ਮੈਂ ਜੀ, ਅਤੇ ਇਹਨੂੰ ਇੱਕ ਚੱਕਰ ਆ ਗਏ ਸੀਗੇ ਜੀ ਬਾਥਰੂਮ ਦੇ ਵਿੱਚ, ਇਸ ਕਰਕੇ ਦੁਬਾਰੋਂ ਵੀ ਫਿਰ ਵੀ ਦੁਬਾਰੋਂ ਉਹ ਕਰਨਾ।
ਸੋ ਬੱਚੇ ਨੂੰ ਜਿਹੜੀ ਪ੍ਰੋਬਲਮ ਹੈਗੀ, ਬੱਚੇ ਨੂੰ ਜਿਹੜੀ ਪ੍ਰੋਬਲਮ ਸੀਗੀ ਅਤੇ ਉਹਦੇ ਕਰਕੇ ਬੱਚਾ ਦੁਬਾਰੇ ਇੱਥੇ ਹੋਸਪਿਟਲ ਦੇ ਵਿੱਚ ਦੁਬਾਰਾ ਐਡਮਿਟ ਕਰਵਾਇਆ ਗਿਆ, ਕਿਉਂਕਿ ਇਸ ਨੂੰ ਖਾਣ ਪੀਣ ਦੇ ਵਿੱਚ, ਲੈਟਰਿੰਗ ਬਾਥਰੂਮ ਦੇ ਵਿੱਚ ਦਿੱਕਤ ਆਉਂਦੀ ਹੈਗੀ, ਕਿਉਂਕਿ ਬੱਚਾ ਜਦੋਂ ਚੱਲਦਾ ਹੈਗਾ, ਤੁਰਨ ਫਿਰਨ ਦੇ ਵਿੱਚ ਦਿੱਕਤ ਆਉਂਦੀ ਹੈ ਕਿ ਚੱਕਰ ਆਉਂਦੇ ਹੈਗੇ। ਸੋ ਇਸ ਕਰਕੇ ਦੁਬਾਰਾ ਬੱਚੇ ਨੂੰ ਹੋਸਪਿਟਲ ਦੇ ਵਿੱਚ ਐਡਮਿਟ ਕਰਵਾਇਆ ਗਿਆ ਜੀ। ਬਾਕੀ ਤੁਸੀਂ ਆਪਣੇ ਵਿਚਾਰ ਕਮੈਂਟਾਂ ਦੇ ਜ਼ਰੀਏ ਜ਼ਰੂਰ ਦਿਓ ਕਿ ਵੀ ਜਿਹੜਾ ਇਹ ਬੱਚੇ ਦੇ ਨਾਲ ਕੁੱਟਮਾਰ ਹੋਈ ਹੈਗੀ, ਘੜੰਮ ਚੌਧਰੀਆਂ ਵੱਲੋਂ ਕੀਤੀ ਗਈ ਹੈਗੀ, ਇਹ ਸਹੀ ਹੈ ਜਾਂ ਗਲਤ ਹੈ।